ਦੋਸਤੋ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹੈਗੇ ਹਾਂ ਸਾਂਝਾ ਘਰ ਦੇ ਵਿੱਚ, ਜੋ ਕਿ ਆਪਸੀ ਸਾਂਝ, ਦਿਲਾਂ ਦੀ ਸਾਂਝ, ਆਪਸੀ ਪਿਆਰ ਦਾ ਪ੍ਰਤੀਕ ਹੈ ਤੇ ਇੱਕ ਨਿਵੇਕਲੀ ਹੀ ਲੁੱਕ ਦੇ ਵਿੱਚ ਸਿਰਜਿਆ ਗਿਆ ਉਹਨੂੰ, ਤੇ ਜਿੱਥੇ ਕਿ ਤੁਹਾਨੂੰ ਆ ਕੇ ਬੜਾ ਹੀ ਸਕੂਨ ਮਿਲੂਗਾ। ਤੁਸੀਂ ਇੱਥੇ ਠਹਿਰ ਵੀ ਸਕਦੇ ਹੋ, ਰਿਹਾਇਸ਼ ਵੀ ਬਣੀ ਹੋਈ ਹੈ ਤੇ ਤੁਹਾਨੂੰ ਇੰਜੋਏ ਕਰਨ ਲਈ ਬਹੁਤ ਹੀ ਸੋਹਣੀ ਲੋਕੇਸ਼ਨ ਹੈ ਤੁਹਾਡੇ ਲਈ। ਤੇ ਲੁਧਿਆਣਾ ਰੋਪੜ ਹਾਈਵੇ ਦੇ ਉੱਪਰ ਹੀ ਹੈ, ਨਹਿਰ ਦੇ ਨਾਲ ਬਿਲਕੁਲ, ਜਦੋਂ ਅਨੰਦਪੁਰ ਸਾਹਿਬ ਨੂੰ ਆਪਾਂ ਜਾਂਦੇ ਹਾਂ। ਤੇ ਆਜੋ ਤੁਹਾਨੂੰ ਮੈਂ ਦਿਖਾਉਣਾ ਹੈਗਾ, ਜਿੱਥੇ ਕਿ ਤੁਹਾਨੂੰ ਘਰ ਦਾ ਬਣਿਆ ਹੋਇਆ ਸ਼ੁੱਧ ਦਹੀਂ, ਪਨੀਰ, ਚਾਟੀ ਦੀ ਲੱਸੀ, ਸਰ੍ਹੋਂ ਦਾ ਸਾਗ ਸਭ ਕੁਝ ਮਿਲੂਗਾ, ਕਾੜ੍ਹਨੀ ਵਾਲਾ ਦੁੱਧ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਹੈਗਾ ਇੱਥੇ ਜੋ ਜਾਨਵਰ ਰੱਖੇ ਹੋਏ ਨੇ। ਆਹ ਦੇਖੋ ਤੁਸੀਂ, ਸਾਂਝਾ ਚਿੜੀਆ ਘਰ ਬਣਿਆ ਹੋਇਆ ਹੈ, ਛੋਟਾ ਜਿਹਾ ਡਿਜ਼ਾਈਨ ਕਰਿਆ ਹੋਇਆ ਹੈ, ਜਿਹਦੇ ਵਿੱਚ ਕਿ ਤੁਹਾਨੂੰ ਖਰਗੋਸ਼, ਚਿੱਟੀ ਚਿੜੀ, ਕਾਲਾ ਤਿੱਤਰ, ਚਿੱਟਾ ਬਟੇਰ, ਬਾਜੀਗਰ ਪੰਛੀ, ਕਾਕਟੇਲ ਪੰਛੀ, ਚਿੱਟੀ ਘੁੱਗੀ, ਕਾਲਾ ਚਕੋਰ ਤੇ ਚਿੱਟਾ ਚਕੋਰ ਦੇਖਣ ਨੂੰ ਮਿਲਣਗੇ। ਇਹ ਜਦੋਂ ਆਪਾਂ ਐਂਟਰੀ ਕਰਨ ਸਾਰ ਹੀ ਖੱਬੇ ਆ, ਤੁਸੀਂ ਦੇਖ ਸਕਦੇ ਹੋ ਆ ਕੇ। ਤੇ ਬਾਕੀ ਡਿਜ਼ਾਈਨ ਬਹੁਤ ਸੋਹਣਾ ਕਰਿਆ ਹੈਗਾ। ਵਿਰਾਸਤੀ ਰੁੱਖ ਨੇ ਇਹਦੇ ਵਿੱਚ, ਜਿਵੇਂ ਪੈਲਕਨ, ਅਰਜਨ, ਟਕੋਮਾ ਤੇ ਹੋਰ ਵੀ ਬਹੁਤ ਜ਼ਿਆਦਾ, ਸੌ ਤੋਂ ਉੱਪਰ ਪ੍ਰਜਾਤੀ ਹੋਊਗੀ ਦਰਖਤਾਂ ਦੀ। ਤੇ ਆਹ ਦੇਖੋ ਤੁਸੀਂ, ਵੱਖਰਾ ਹੀ ਫੀਲ ਕਰੋਗੇ ਤੁਸੀਂ ਇੱਥੇ ਆ ਕੇ, ਬਹੁਤ ਜ਼ਿਆਦਾ ਸਕੂਨ ਮਿਲਦਾ, ਆਨੰਦ, ਇਕਾਂਤ, ਕੁਦਰਤ ਦੀ ਗੋਦ ਦੇ ਵਿੱਚ ਆ ਕੇ ਤੁਸੀਂ ਬੈਠ ਜਾਓਗੇ। ਤੇ ਇੱਥੇ ਬੜੇ ਸੋਹਣੇ ਹੀ ਵਿਚਾਰ ਲਿਖੇ ਹੋਏ, ਤੁਸੀਂ ਆਪਣੇ ਆਪ ਬਾਰੇ ਭਰਮ ਵਿੱਚ ਨਾ ਰਹਿ ਜਾਣਾ, ਦੂਸਰੇ ਤੁਹਾਡੇ ਬਾਰੇ ਸਦਾ ਹੀ ਰਹਿਣਗੇ, ਤੁਸੀਂ ਵੀ ਦੂਸਰਿਆਂ ਬਾਰੇ ਰਹੋਗੇ। ਇੱਕ ਨਹੀਂ, ਬਹੁਤ ਜ਼ਿਆਦਾ ਲਿਖੇ ਹੋਏ ਨੇ ਵਿਚਾਰ ਆਪਾਂ ਆਪਣੇ, ਜਿੱਥੇ ਕਿ ਤੁਹਾਨੂੰ ਇਹ ਵਿਚਾਰਾਂ ਦੀ ਸਾਂਝ ਤੁਸੀਂ ਪਾਉਂਦੇ ਆ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਚੇਂਜ ਆਊਗਾ ਤੁਹਾਡੇ ਜ਼ਰੂਰ। ਸ਼ੁਕਰਾਨੇ ਤੋਂ ਵੱਡੀ ਅਮੀਰੀ ਹੈ ਤੇ ਸ਼ਿਕਾਇਤ ਤੋਂ ਵੱਡੀ ਗਰੀਬੀ ਕੋਈ ਨਹੀਂ। Change the world by being yourself. ਤੇ ਆਹ ਤੁਹਾਨੂੰ ਦਿਖਾਉਣਾ ਹੈਗਾ ਮੈਂ ਕਦਮ ਦਾ ਰੁੱਖ ਕਿੰਨਾ ਜ਼ਿਆਦਾ ਸੋਹਣਾ ਹੈ, ਕਿੰਨਾ ਸੰਘਣਾ ਹੈ। ਤੇ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਆ ਰਹੀਆਂ ਹੋਣਗੀਆਂ।
ਜੀਵਨ ਦੀ ਉੱਤਮ ਚੀਜ਼ ਮੰਗੀ ਨਹੀਂ ਜਾ ਸਕਦੀ, ਬਖਸ਼ਿਸ਼ ਦੇ ਰੂਪ ਵਿੱਚ ਮਿਲਦੀ ਹੈ। ਪਹਿਲਾਂ ਮਿਲੇ ਦੀ ਕਦਰ ਕਰੋ, ਬਖਸ਼ਿਸ਼ ਆਪਣੇ ਆਪ ਮਿਲ ਜਾਵੇਗੀ। ਅਤੇ ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਆਪਾਂ ਪੰਜਾਬ ਛੱਡ ਕੇ ਵਿਦੇਸ਼ਾਂ ਦੀ ਦੌੜ ਵਿੱਚ ਜਾ ਰਹੇ ਹਾਂ, ਹੈ ਨਾ, ਵੀ ਜੋ ਕੁਛ ਹੈ ਸਾਰਾ ਉੱਧਰ ਹੀ ਹੈ, ਪਰ ਨਹੀਂ, ਪੰਜਾਬ ਦੀ ਧਰਤੀ 'ਤੇ ਬਹੁਤ ਸੋਹਣਾ ਹੈਗਾ। ਇਹਨਾਂ ਨੇ ਨਦੀਆਂ ਦੇ ਵਹਾਅ ਉਲਟ ਚੱਲੇ ਆ ਇਹ, ਕਿਉਂਕਿ ਇਹ ਵਿਦੇਸ਼ ਛੱਡ ਕੇ ਪੈਂਤੀ ਚਾਲੀ ਸਾਲ ਲਾ ਕੇ ਅਤੇ ਵਾਪਸ ਪੰਜਾਬ ਦੀ ਧਰਤੀ 'ਤੇ ਆ ਕੇ ਇਹਨਾਂ ਨੇ ਆਪਣਾ ਇੱਕ ਨਿੱਕਾ ਜਿਹਾ ਸੁਪਨਾ ਸੀਗਾ ਜੋ ਕਿ ਪੂਰਾ ਕੀਤਾ ਹੈਗਾ ਅਤੇ ਬਹੁਤ ਹੀ ਸੋਹਣਾ ਮੈਂ ਤੁਹਾਨੂੰ ਦਿਖਾਉਣਾ ਹੈਗਾ। ਆਹ ਸਾਂਝਾ ਘਰ ਦਾ ਸਵਾਦਿਸ਼ਟ ਰੈਸਟੋਰੈਂਟ ਹੈ ਅਤੇ ਇੱਥੇ ਸੋਲਾਂ ਸਤਾਰਾਂ ਅਗਸਤ ਨੂੰ ਤੀਆਂ ਦਾ ਮੇਲਾ ਵੀ ਲੱਗ ਰਿਹਾ ਅਤੇ ਇੱਥੇ ਤੁਹਾਨੂੰ ਬਹੁਤ ਹੀ ਸਵਾਦਿਸ਼ਟ ਭੋਜਨ ਮਿਲਣਗੇ ਅਤੇ ਜਿਹਦੇ ਵਿੱਚ ਤੁਹਾਨੂੰ ਮੈਂ ਦੱਸ ਕੇ ਹਟਿਆ ਹੈਗਾ ਦੁੱਧ, ਦਹੀਂ, ਲੱਸੀ, ਕਾੜ੍ਹਨੀ ਦਾ ਦੁੱਧ ਦੁੱਧ ਚਾਟੀ ਵਾਲੀ ਦਾਲ। ਸਾਂਝਾ ਘਰ ਤੁਹਾਨੂੰ ਜੀ ਆਇਆਂ ਆਖਦਾ ਅਤੇ ਆਹ ਤੁਹਾਨੂੰ ਦਿਖਾਉਣਾ ਹੈਗਾ ਸਾਂਝੇ ਘਰ ਦਾ ਸਾਂਝਾ ਚੁੱਲ੍ਹਾ। ਦੇਖੋ ਤੁਸੀਂ ਕਿੰਨਾ ਵਧੀਆ ਡਿਜ਼ਾਈਨ ਕਰਿਆ ਹੋਇਆ। ਆਹ ਵੇਖੋ, ਆਹ ਹਾਰੀਆਂ ਨੇ, ਅੱਗੇ ਆਪਣੇ ਹਾਰੀਆਂ ਹੁੰਦੀਆਂ ਸੀਗੀਆਂ ਅਤੇ ਉਹ ਵੱਡੀਆਂ ਹਾਰੀਆਂ ਨੇ ਜਿੱਥੇ ਦੁੱਧ ਬਣ ਰਿਹਾ ਕਾੜ੍ਹਨੀ ਦਾ ਅਤੇ ਨਾਲ ਹੀ ਦਾਲ ਬਣ ਰਹੀ ਹੈ, ਹਾਰੀ ਵਾਲੀ ਦਾਲ। ਅਤੇ ਸਭ ਤੋਂ ਵਧੀਆ ਹੈਗੀ ਹੈ ਵੀ ਆਪਣੇ ਵਿਚਾਰਾਂ ਦੀ ਸਾਂਝ ਵੀ ਪਾਈ ਗਈ ਹੈ ਇੱਥੇ। ਇਹ ਸਾਰਾ ਬਾਈ ਜੀ ਆਪ ਹੀ ਡਿਜ਼ਾਈਨ ਕੀਤਾ ਉਹਨਾਂ ਨੇ, ਆਪ ਹੀ ਇਹ ਵਿਚਾਰਾਂ ਦੀ ਸਾਂਝ ਪਾਈ ਹੋਈ ਹੈ। ਹੋਰ ਗੱਲ ਹੈ, ਇੱਕ ਮੈਂ ਹੋਰ ਵੀ ਆਪਣੇ ਦੋਸਤ ਬਾਰੇ ਦੱਸਦਾ ਹੈਗਾ, ਬਾਈ ਕਮਲਜੀਤ ਸਿੰਘ ਹੇਅਰ, ਉਹਨਾਂ ਦੇ ਵੀ ਇੱਥੇ ਵਿਚਾਰ ਰੱਖੇ ਗਏ। ਮੈਂ ਕੱਲ੍ਹ ਉਹਨਾਂ ਨੂੰ ਫੋਨ ਵੀ ਕਰਿਆ ਸੀਗਾ, ਮੈਂ ਤੁਹਾਨੂੰ ਦਿਖਾਉਣਾ ਹੈਗਾ। ਬਹੁਤ ਸੋਹਣਾ ਮੈਨੂੰ ਵਧੀਆ ਲੱਗਿਆ। ਸਾਹਮਣੇ ਉਹ ਹੈਗਾ ਬਹੁਤ ਮੰਤਵੀ ਹਾਲ, ਇੱਥੇ ਕਿ ਜਿਵੇਂ ਤੁਸੀਂ ਕੋਈ ਨਿੱਕਾ ਮੋਟਾ ਪ੍ਰੋਗਰਾਮ ਕਰਨਾ ਹੈਗਾ, ਕਿੱਟੀ ਪਾਰਟੀ ਕਰਨੀ ਹੈ, ਕੋਈ ਇੱਦਾਂ ਦਾ, ਮੈਡੀਟੇਸ਼ਨ ਕਲਾਸ ਵੀ ਲੱਗਦੀ ਹੈ ਇੱਥੇ। ਅਤੇ ਆਹ ਮੱਡ ਹਾਊਸ ਆ ਗਏ, ਆਹ ਦਿਖਾਉਣਾ ਤੁਹਾਨੂੰ। ਸਾਂਝਾ ਘਰ ਇੱਕ ਕੁਦਰਤੀ ਵਰਤਾਰਾ ਹੈ, ਇਸ ਨੂੰ ਸਮਝਣ ਦੀ ਬਜਾਏ ਮਹਿਸੂਸ ਕਰਕੇ ਆਪਣੇ ਆਪ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਅਤੇ ਆਹ ਬਾਈ ਜੀ ਦੇ ਵਿਚਾਰ ਦਿਖਾਉਣਾ, ਕਮਲਜੀਤ ਸਿੰਘ ਹੇਅਰ ਜੀ ਦੇ, ਕਿਉਂਕਿ ਉਹ ਵੀ ਇਸ ਕੁਦਰਤੀ ਖੇਤੀ ਨਾਲ, ਮਿੱਟੀ ਨਾਲ ਜੁੜੇ ਹੋਏ ਨੇ। ਉਹ ਲਿਖ ਰਹੇ ਨੇ, ਅਸੀਂ ਰਿਸ਼ਤਿਆਂ ਦੀ ਖੇਤੀ ਕਰਦੇ ਹਾਂ, ਰਿਸ਼ਤੇ ਸਾਡੇ ਮਿੱਟੀ ਨਾਲ, ਪਾਣੀ ਨਾਲ, ਰਿਸ਼ਤੇ ਸਾਡੇ ਜਾਨਵਰਾਂ ਨਾਲ, ਪੰਛੀਆਂ ਨਾਲ, ਰਿਸ਼ਤੇ ਸਾਡੇ ਕੰਮੀਆਂ ਨਾਲ, ਕਿਰਤੀਆਂ ਨਾਲ, ਰਿਸ਼ਤੇ ਸਾਡੇ ਭੋਜਨ ਨਾਲ, ਅੰਨ ਨਾਲ, ਰਿਸ਼ਤੇ ਸਾਡੇ ਕਿਰਤ ਨਾਲ, ਪਸੀਨੇ ਨਾਲ, ਰਿਸ਼ਤੇ ਸਾਡੇ ਆਤਮ ਵਿਸ਼ਵਾਸ ਨਾਲ, ਰੂਹ ਨਾਲ, ਰਿਸ਼ਤੇ ਸਾਡੇ ਸੱਚ ਨਾਲ, ਵਿਸ਼ਵਾਸ ਨਾਲ। ਰਿਸ਼ਤੇ ਜੋ ਗੁਆਚ ਗਏ ਇਸ ਤਰੱਕੀ ਵਿੱਚ, ਉਹਨਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਅਸੀਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ। ਕਮਲਜੀਤ ਸਿੰਘ ਹੇਅਰ।
ਅਤੇ ਇੱਥੇ ਤੁਹਾਨੂੰ ਹੈਗਾ ਵੀ ਤੁਹਾਨੂੰ ਪੱਕੇ ਰੂਮ ਵੀ ਮਿਲ ਜਾਣਗੇ, ਬੈਂਬੂ ਰੂਮ ਵੀ ਮਿਲ ਜਾਣਗੇ ਤੁਹਾਨੂੰ। ਅਤੇ ਮੈਂ ਤੁਹਾਨੂੰ ਰੂਮ ਵੀ ਦਿਖਾਉਣਾ ਹੈਗਾ ਜਿੱਥੇ ਮੈਂ ਰੁਕਿਆ ਸੀਗਾ। ਆਹ ਦੇਖੋ, ਬੈਂਬੂ ਰੂਮ ਬਣਿਆ ਹੋਇਆ ਹੈਗਾ, ਇੱਕ ਡਬਲ ਬੈੱਡ ਆ ਗਿਆ ਅਤੇ ਇੱਕ ਅਲਮਾਰੀ ਦਿੱਤੀ ਹੋਈ ਹੈ ਤੁਹਾਨੂੰ ਆਪਣੇ ਕਮਰੇ ਕਮਰੇ ਰੱਖ ਸੌਰੀ ਕੱਪੜੇ ਰੱਖਣ ਨੂੰ, ਅਤੇ ਏ ਸੀ ਦੀ ਫੈਸਿਲਿਟੀ ਵੀ ਦਿੱਤੀ ਹੋਈ ਹੈ ਅਤੇ ਨਾਲ ਅਟੈਚ ਬਾਥਰੂਮ ਹੈ, ਤੁਹਾਨੂੰ ਮੈਂ ਦਿਖਾਉਣਾ ਹੈਗਾ। ਬਹੁਤ ਹੀ ਵਧੀਆ ਅਟੈਚ ਬਾਥਰੂਮ ਬਣਿਆ ਹੋਇਆ ਹੈਗਾ, ਆਹ ਦੇਖੋ। ਅਤੇ ਆਹ ਦੇਖੋ, ਤੁਸੀਂ ਬੈਠ ਸਕਦੇ ਹੋ, ਆਪਦਾ ਚਾਹ ਪਾਣੀ ਪੀਣਾ ਹੈਗਾ, ਰੈਸਟ ਕਰਨੀ ਹੈ ਤਾਂ ਤੁਹਾਨੂੰ ਆਹ ਟੈਂਟ ਹਾਊਸ ਬਣੇ ਹੋਏ ਨੇ, ਤੁਸੀਂ ਰੈਸਟ ਕਰ ਸਕਦੇ ਹੋ ਇਹਦੇ ਵਿੱਚ। ਅਤੇ ਆਹ ਸਾਰਾ ਪਾਰਕ ਆ ਗਿਆ, ਆਰਾਮ ਨਾਲ ਬੱਚਿਆਂ ਦੇ ਵਾਸਤੇ ਝੂਲੇ ਲੱਗੇ ਹੋਏ ਨੇ, ਚੇਅਰਜ਼ ਲੱਗੀਆਂ ਹੋਈਆਂ ਨੇ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸ਼ਾਂਤਮਈ ਮਾਹੌਲ ਆ ਦੋਸਤੋ। ਆ ਦੇਖੋ, ਕਾਰ ਪਾਰਕਿੰਗ ਵਾਸਤੇ ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਹੈਗੀ, ਬਿਲਕੁਲ ਸਾਇਲੈਂਟ ਮਾਹੌਲ, ਜਾਨਵਰਾਂ ਦੀਆਂ ਆਵਾਜ਼ਾਂ। ਆ ਦੇਖੋ, ਵਿਰਾਸਤੀ ਰੁੱਖ ਅਰਜਨ ਆ ਗਿਆ, ਪਿਲਕਣ ਆ ਗਈ, ਫੇਰ ਅਰਜਨ ਆ ਗਿਆ, ਤੇ ਆ ਦੂਸਰੇ ਰੁੱਖ ਆ ਗਏ ਹੈਗੇ ਆ ਕਦਮ ਦੇ, ਬਹੁਤ ਹੀ ਜ਼ਿਆਦਾ ਨੇ, ਅੰਬ ਵੀ ਲੱਗੇ ਹੋਏ ਨੇ। ਅਤੇ ਸਭ ਤੋਂ ਵਧੀਆ ਮਜ਼ੇ ਵਾਲੀ ਗੱਲ ਇਹ ਹੈਗੀ ਹੈ ਵੀ ਇਹ ਬਿਲਕੁਲ ਜਿਹੜੀ ਹੈਗੀ ਅਨੰਦਪੁਰ ਸਾਹਿਬ ਨੂੰ ਜਦੋਂ ਆਪਾਂ ਜਾਂਦੇ ਹੈਗੇ ਹਾਂ, ਵੱਡੀ ਨਹਿਰ ਹੈ ਅਤੇ ਉਹਦੇ ਉੱਪਰ ਹੀ ਬਣਿਆ ਹੋਇਆ ਹੈ ਅਤੇ ਪੂਲ ਵੀ ਬਣਿਆ ਹੋਇਆ ਹੈਗਾ। ਅਤੇ ਬਾਕੀ ਖਾਣਾ ਬਹੁਤ ਵਧੀਆ, ਦੁੱਧ ਪੀਓ, ਬਾਕੀ ਜੋ ਵੀ ਤੁਹਾਨੂੰ ਜੀਅ ਕਰਦਾ ਹੈਗਾ, ਫਾਸਟ ਫੂਡ ਵੀ ਤੁਹਾਨੂੰ ਮਿਲ ਜਾਂਦਾ ਹੈਗਾ। ਅਤੇ ਆਵੇ die with memories not with dreams. ਆਹ ਵੇਖੋ, ਮੰਜੇ ਰੱਖੇ ਹੋਏ ਨੇ, ਰੈਸਟ ਕਰੋ। ਆਈ ਲਵ ਸਾਂਝਾ ਘਰ। ਵਾਕਈ ਇਹ ਜਗ੍ਹਾ ਨੂੰ ਪਿਆਰ ਹੋ ਜਾਂਦਾ ਦੋਸਤੋ। ਗੰਡੋਆ ਖਾਦ ਵੀ ਮਿਲਦੀ ਹੈ ਇੱਥੇ। ਬਾਈ ਜੀ ਵੱਲੋਂ ਆਪਣੇ ਵਿਚਾਰ ਦਿੱਤੇ ਹੋਏ ਨੇ, ਜੋ ਕਿ ਓਨਰ ਨੇ ਇੱਥੋਂ ਦੇ।
ਬਾਕੀ ਤੁਹਾਨੂੰ ਇੱਥੇ ਔਰਗੈਨਿਕ ਦਾਲਾਂ, ਸ਼ੱਕਰ, ਗੁੜ ਜਾਂ ਐਸਿਡ ਦੀ ਦਵਾਈ ਹੈਗੀ ਹੈ, ਪਾਊਡਰ, ਸੁਹੰਜਣਾ ਪਾਊਡਰ, ਜੋ ਕਿ ਬਾਈ ਜੀ ਆਪ ਤਿਆਰ ਕਰਦੇ ਆ, ਤੁਸੀਂ ਆ ਕੇ ਲੈ ਸਕਦੇ ਹੋ। ਆ ਮੈਡੀਟੇਸ਼ਨ ਕਲਾਸ ਲੱਗਦੀ ਹੈ ਇੱਥੇ। ਆ ਦੇਖੋ ਕਿੰਨਾ ਸੋਹਣਾ ਵਿਚਾਰ, ਅਸੀਂ ਮਿਹਨਤੀ ਅਤੇ ਇਮਾਨਦਾਰ ਲੋਕਾਂ ਦਾ ਸਵਾਗਤ ਕਰਦੇ ਹਾਂ ਤੇ ਪਰਿਵਾਰਕ ਮਾਹੌਲ ਸਿਰਜਣ ਦੀ ਕੋਸ਼ਿਸ਼ ਵਿੱਚ ਹਾਂ। ਅਸੀਂ ਸਮਾਜ ਵਿੱਚੋਂ ਕੁਝ ਸੰਵੇਦਨਸ਼ੀਲ ਅਤੇ ਵਿਲੱਖਣ ਲੋਕਾਂ ਦੀ ਤਲਾਸ਼ ਵਿੱਚ ਹਾਂ। ਉਮੀਦ ਕਰਦੇ ਹਾਂ ਤੁਸੀਂ ਉਹਨਾਂ ਵਿੱਚੋਂ ਇੱਕ ਹੋ। ਚਲੋ ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।